ਜਿੱਦਾਂ ਦੇ ਪੰਜਾਬ ਦੇ ਵਿੱਚ ਕਿਸਾਨੀ ਅੰਦੋਲਨ ਸਿਰ ਚੜ੍ਹ ਕੇ ਬੋਲਦਾ ਹੈ ਤੇ ਕਿਸਾਨ ਦਾ ਅੰਦੋਲਨ ਤੇ ਧਰਨਾ ਕਿੱਥੇ ਲੱਗ ਜਾਣਾ ਕਿਸੇ ਨੂੰ ਨਹੀਂ ਪਤਾ, ਉਸ ਤਰ੍ਹਾਂ ਹੁਣ ਅੰਦੋਲਨ ਜਿਹੜਾ ਹੈ ਇਸ ਤਰ੍ਹਾਂ ਦਾ ਬਦਲਾਅ ਲੈ ਚੁੱਕਾ ਹੈ ਕਿ ਅੱਜ ਕੱਲ੍ਹ ਪ੍ਰਾਈਵੇਟ ਅਦਾਰਿਆਂ ਦੇ ਅੰਦਰ ਵੀ ਧਰਨੇ ਲਗਾਉਣੇ ਸ਼ੁਰੂ ਕਰ ਦਿੱਤੇ ਨੇ। ਕਿਉਂ ਲਗਾਉਣੇ, ਉਹਨਾਂ ਨੂੰ ਆਪ ਨੂੰ ਵੀ ਪਤਾ ਹੁੰਦਾ। ਇਸ ਤਰ੍ਹਾਂ ਦਾ ਤਾਜ਼ਾ ਮਾਮਲਾ ਸਾਡੇ ਸਾਹਮਣੇ ਆਇਆ ਹੈ, ਜਿੱਥੇ ਕਿ ਹਾਲ ਹੀ ਦੇ ਵਿੱਚ ਇੱਕ ਪ੍ਰਾਈਵੇਟ ਦਫ਼ਤਰ ਦੇ ਅੰਦਰ ਕਿਸਾਨਾਂ ਵੱਲੋਂ ਇੱਕ ਅੰਦੋਲਨ ਕਰਨ ਦੀ ਮੁਹਿੰਮ ਛੇੜੀ ਗਈ ਤੇ ਇੱਕ ਧਰਨਾ ਲਗਾਉਣ ਦੀ ਗੱਲ ਕੀਤੀ ਗਈ, ਜਦਕਿ ਉਹਨਾਂ ਨੂੰ ਸਪਸ਼ਟ ਰੂਪ ਤੇ ਆਪ ਨੂੰ ਵੀ ਪਤਾ ਨਹੀਂ ਕਿ ਉਹ ਦਫ਼ਤਰ ਅਸਲ 'ਚ ਕਸੂਰਵਾਰ ਹੈ ਜਾਂ ਨਹੀਂ, ਜਾਂ ਕਿਹੜੀਆਂ ਮੰਗਾਂ ਰੱਖਦੇ ਹਨ, ਉਹਨਾਂ ਦੀਆਂ ਮੰਗਾਂ ਜਾਇਜ਼ ਹਨ ਕਿ ਨਹੀਂ। ਤੇ ਸਾਡੇ ਨਾਲ ਮੌਜੂਦ ਹਨ ਜੀਐਮਸੀ ਟਰੈਵਲ ਦੇ ਮਾਲਕ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਅਮਿਤ ਜੀ, ਤੁਸੀਂ ਅਹ, ਦੱਸੋ ਕਿ ਤੁਹਾਡੇ ਨਾਲ ਕੀ ਇਨਸੀਡੈਂਸ ਹੋਇਆ ਜਦੋਂ ਕਿ ਇੱਕਦਮ ਹੀ ਤੁਹਾਡੇ ਅੰਦਰ ਅੰਦੋਲਨ ਸ਼ੁਰੂ ਹੋ ਗਿਆ?
ਅੰਦੋਲਨ ਹੀ ਸ਼ੁਰੂ ਹੋਇਆ। ਇੱਕ ਵਾਰੀ ਮੈਨੂੰ ਸਵੇਰੇ ਕਾਲ ਆਉਂਦੀ ਕਿਸੇ ਕਸਟਮਰ ਲਾਈਨ ਦੀ, ਮੈਂ ਤੁਹਾਨੂੰ ਮਿਲਣਾ ਵਾ, ਮੀਟਿੰਗ ਕਰਨੀ।
ਹਾਂਜੀ,
ਮੈਂ ਠੀਕ ਆ, ਆਜੋ ਮਿਲ ਲਓ। ਉਹ ਆ ਕੇ ਮੇਰੇ ਕੋਲ ਬਹਿੰਦਾ, ਮੈਂ ਚਾਹ ਪਾਣੀ ਵਗੈਰਾ ਪੁੱਛਦਾ, ਹਾਂਜੀ ਸਰ, ਕੀ ਸੇਵਾ ਕਰਨਾ? ਆਪਣੀ ਗੱਲ ਕਰਦਾ ਕਿ ਕਿਹੜਾ ਕਿਹੜਾ ਵੀਜ਼ਾ ਲਾਉਂਦੇ ਹੋ। ਮੈਂ ਕਾਲ ਕੀਤੀ, ਆਜੋ ਸਾਰੇ ਜਣੇ, ਜਸਟ ਮੈਂ ਬਦਮਾਸ਼ੀ ਟਾਈਪ ਆ ਗਏ ਮੇਰੇ ਕੋਲ। ਮੈਂ ਕਿਹਾ ਮੇਰੀ ਗੱਲ ਤੇ ਸੁਣੋ, ਪ੍ਰੋਬਲਮ ਕੀ ਹੈ?
ਜਿਹੜੇ ਬੰਦੇ ਆਏ ਸੀ ਤੁਸੀਂ ਜਾਣਦੇ ਹੋ ਉਹਨਾਂ ਨੂੰ?
ਨਹੀਂ ਨਹੀਂ, ਮੈਂ ਕਿਸੇ ਨੂੰ ਨਹੀਂ ਜਾਣਦਾ।
ਕਿੰਨੇ ਕੁ ਬੰਦੇ ਆਏ ਸੀ ਤੁਹਾਡੇ ਕੋਲ?
ਮਤਲਬ ਪੰਦਰਾਂ ਸੋਲਾਂ ਬੰਦੇ ਮੇ ਬੀ ਆਈਡੀ ਹਿਸਾਬ ਨਾਲ।
ਪੰਦਰਾਂ ਸੋਲਾਂ ਬੰਦੇ ਤੁਹਾਡੇ ਦਫ਼ਤਰ ਅਚਾਨਕ ਆ ਜਾਂਦੇ ਆ।
ਅਚਾਨਕ ਆ ਜਾਂਦੇ, ਅਚਾਨਕ ਆਉਂਦੇ, ਹਥਿਆਰਬੰਦ ਵੀ ਹੋ ਸਕਦੇ ਆ, ਉਹਨਾਂ ਕੋਲ ਕੀ ਹਥਿਆਰ ਮੈਨੂੰ ਨਹੀਂ ਪਤਾ, ਠੀਕ ਹੈ, ਕਿਉਂਕਿ ਨਿਹੰਗ ਬਾਣੇ 'ਚ ਸੀ।
ਉਸ ਵੇਲੇ ਤੁਹਾਡੇ ਕੋਲ ਹੋਰ ਵੀ ਹੋਰ ਵੀ ਕਸਟਮਰ ਵੀ ਹੋਣਗੇ ਉਸ ਵੇਲੇ?
ਨਹੀਂ, ਉਸ ਟਾਈਮ ਕਸਟਮਰ ਕੋਈ ਨਹੀਂ, ਮੇਰਾ ਸਟਾਫ ਵੀ ਨਹੀਂ ਸੀ ਕੋਈ, ਕਿਉਂਕਿ ਇੱਕ ਲੇਡੀਜ਼ ਹੁੰਦੀ ਹੈ, ਕੋਈ ਹੈਗਾ ਨਹੀਂ ਸਟਾਫ।
ਅੱਛਾ ਜੀ,
ਮੈਂ ਆਫਿਸ ਮੈਂ ਸੀ ਤੇ ਮੇਰੇ ਵੱਡੇ ਬ੍ਰਦਰ ਜੀ, ਆਪਾਂ ਦੋ ਹੀ ਆਫਿਸ 'ਚ ਬੈਠੇ ਪਏ ਸੀ।
ਠੀਕ ਹੈ ਜੀ,
ਤੇ ਉਸ ਤੋਂ ਬਾਅਦ ਉਹ ਆ ਕੇ ਮੈਨੂੰ ਕਹਿੰਦਾ ਕਿ ਪੰਜਾਹ ਹਜ਼ਾਰ ਰੁਪਇਆ ਤੂੰ ਲਿੱਤਾ, ਵਾਪਸ ਕਰੋ। ਜਦੋਂ ਮੈਂ ਚੰਗੀ ਤਰ੍ਹਾਂ, ਐਕਚੁਅਲੀ ਡੇਢ ਸਾਲ ਪੁਰਾਣੀ ਗੱਲ ਹੈਗੀ ਹੈ, ਡੇਢ ਸਾਲ ਪੁਰਾਣੀ।
ਠੀਕ ਹੈ ਜੀ,
ਮੇਰੇ ਕੋਲ ਮੈਂ ਇੱਕ ਦਿਨ ਵਿੱਚ ਦਸ ਟਿਕਟਾਂ ਵੇਚਦਾ, ਵੀਹ ਟਿਕਟਾਂ ਵੀਜ਼ੇ ਵੇਚਦਾ, ਹੁਣ ਹਰ ਰਿਕਾਰਡ ਰੱਖਣਾ ਇੰਨਾ ਪੋਸੀਬਲ ਨਹੀਂ ਹੁੰਦਾ, ਤੇ ਆਨਲਾਈਨ ਜ਼ਮਾਨਾ ਅੱਜ ਕੱਲ੍ਹ।
ਹਾਂਜੀ
ਮੈਂ ਉਹਨੇ ਮੇਰੇ ਨਾਲ ਗੱਲ ਕੀਤੀ ਸੀ ਕਿ ਟਿਕਟ ਜਾਣ ਲਈ ਦੁਬਈ ਮੈਂ ਜਾਣਾ ਹੈਗਾ, ਮੈਂ ਅਗਾਂਹ ਆਪਣਾ ਸੈਟਲ ਹੋਣਾ। ਮੈਂ ਠੀਕ ਹੈ, ਵੈਲ ਐਂਡ ਗੁੱਡ। ਮੈਂ ਦੁਬਈ ਟਿਕਟਸ ਵੀਜ਼ਾ ਦੇ ਕੇ ਉਹਨੂੰ ਪਹੁੰਚਾ ਦਿੱਤਾ ਉੱਥੇ। ਉਸ ਤੋਂ ਬਾਅਦ ਉਹਨੇ ਕੀ ਕੀਤਾ ਉੱਥੇ, ਉਹਦੇ ਨਾਲ ਕੀ ਹੋਇਆ, ਮੈਨੂੰ ਉਸ ਦਾ ਕੋਈ ਨੌਲੇਜ ਨਹੀਂ ਹੈ।
ਹਾਂਜੀ। ਹੂੰ ਹੂੰ
ਫਿਰ ਉਸ ਤੋਂ ਬਾਅਦ ਜੋ ਸਾਲ ਡੇਢ ਸਾਲ ਮੈਨੂੰ ਕਾਲ ਆਉਣੀ ਸ਼ੁਰੂ ਹੁੰਦੀ ਹੈ।
ਮੈਂ ਇੱਕ ਇੱਕ ਤੁਹਾਨੂੰ ਕਹਾਂਗਾ, ਏਜੰਟ ਦੀ ਕੀ ਰਿਸਪੌਂਸਿਬਿਲਟੀ ਹੁੰਦੀ ਹੈ? ਟਿਕਟ ਤੇ ਵੀਜ਼ਾ ਤੱਕ ਰਿਸਪੌਂਸਿਬਿਲਟੀ ਹੁੰਦੀ ਹੈ ਜਾਂ ਉੱਥੇ ਵੀ ਰਿਸਪੌਂਸਿਬਿਲਟੀ ਚੁੱਕਦਾ ਏਜੰਟ?
ਦੇਖੋ, ਨਹੀਂ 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 ਨਹੀਂ, ਇਹ ਦੋ ਕੈਟਾਗਰੀਜ਼ ਹੁੰਦੀ ਹੈ।
ਹਾਂਜੀ।
ਅਸੀਂ ਕੋਈ ਵੀ ਕੰਮ ਕਰਦੇ ਨਾ, ਮੈਨੂੰ ਕੋਈ ਕਹਿੰਦਾ ਮੈਂ ਵਰਕ ਪਰਮਿਟ ਤੇ ਜਾ ਰਿਹਾ, ਪੀ ਆਰ ਤੇ ਜਾ ਰਿਹਾ, ਸਟੂਡੈਂਟ ਵੀਜ਼ਾ ਤੇ ਜਾ ਰਿਹਾ, ਕਿਸੇ ਵੀ ਰੀਜ਼ਨ ਤੇ ਜਾ ਰਿਹਾ, ਅਸੀਂ ਉਹਦਾ ਰਿਟਨ ਐਗਰੀਮੈਂਟ ਕਰਦੇ ਹਾਂ ਕਿ ਕੱਲ੍ਹ ਨੂੰ ਦੇਖੋ ਏਜੰਟ ਤੋਂ ਏਜੰਟ ਵੈਸੇ ਬਦਨਾਮ ਹੈ।
ਹੂੰ
ਮੈਂ ਸਿੱਧਾ ਕਹਿੰਦਾ, ਅਸੀਂ ਆਪਣੇ ਪੈਰ ਪੱਕੇ ਕਰਦੇ ਹਾਂ, ਸਾਈਨ ਕਰਾਣੇ ਕਿ ਵੀ ਤੈਨੂੰ ਇਸ ਕੰਮ ਤੇ ਭੇਜ ਰਹੇ ਹਾਂ, ਇਸ ਕੰਟਰੀ ਭੇਜ ਰਹੇ ਹਾਂ, ਇਸ ਅਹੁਦੇ ਤੇ ਭੇਜ ਰਹੇ ਹਾਂ, student visa, tourist visa, work permit, P R, everything ਕੁਝ ਵੀ ਹੋ ਸਕਦਾ, ਉਹ 'ਚ ਅਸੀਂ ਭੇਜਦੇ ਪਏ ਹਾਂ, ਠੀਕ ਹੈ।
ਹੂੰ ਹੂੰ
ਉੱਥੇ ਜਾ ਕੇ ਕੀ ਕਰਦਾ, ਉਹਦੀ ਸਾਡੀ ਰਿਸਪੌਂਸਿਬਿਲਟੀ ਹੁੰਦੀ। ਸਾਡੀ ਰਿਸਪੌਂਸਿਬਿਲਟੀ ਹੁੰਦੀ ਕਿ ਏਜੰਟ ਨੇ ਇੱਕ ਭੇਜਿਆ, ਕੰਮ ਤੇ ਲਵਾਇਆ, ਜਾਂ ਕੰਮ ਕੀਤਾ ਉਹਨੇ ਨਹੀਂ ਕੀਤਾ, ਜਾਂ ਪੜ੍ਹਾਈ ਕੀਤੀ ਜਾਂ ਨਹੀਂ ਕੀਤੀ, ਜੋ ਵੀ ਐਵਰੀਥਿੰਗ ਸਾਡੀ ਰਿਸਪੌਂਸਿਬਿਲਟੀ।
ਜੀ
ਦੇਖੋ, ਏਜੰਟ ਦਾ ਕੰਮ ਭੇਜਣਾ, ਕਾਲਜ ਚਲਾ ਗਿਆ, ਐਡਮਿਸ਼ਨ ਮਿਲ ਗਈ, ਜੌਬ ਮਿਲ ਗਈ, that's all. ਉਸ ਤੋਂ ਬਾਅਦ ਕੰਮ ਕਰਦਾ ਨਹੀਂ ਕਰਦਾ, ਏਜੰਟ ਨੇ ਪੂਰੀ ਜ਼ਿੰਦਗੀ ਭਰ ਦੀ ਰਿਸਪੌਂਸਿਬਿਲਟੀ ਕਿਸੇ ਨੂੰ ਦਿੱਤੀ ਹੁੰਦੀ ਹੈ। ਡੇਢ ਸੌ ਤੋਂ ਉੱਠ ਕੇ ਆ ਜਾਏ ਸਾਡੇ ਕੋਲ ਕਿ ਭਾਈ ਸਾਨੂੰ ਪੱਚੀ ਹਜ਼ਾਰ ਦਿਓ, ਸਾਡਾ ਵੀਹ ਹਜ਼ਾਰ ਦਿਓ। ਤੁਸੀਂ ਮੇਰੇ ਕੋਲ ਆਉਂਦੇ ਹੋ, ਇੱਕ ਟਿਕਟ ਵੀਜ਼ਾ ਲੈ ਕੇ ਮੇਰੇ ਕੋਲ ਲੈ ਕੇ ਚਲੇ ਜਾਂਦੇ ਹੋ, ਬਾਅਦ ਚੋਂ ਤੁਸੀਂ ਚਾਰ ਜਥੇਬੰਦੀ ਲੈ ਕੇ ਮੇਰੇ ਕੋਲ ਆ ਜਾਂਦੇ, ਮੇਰੇ ਪੈਸੇ ਵਾਪਸ। ਇਹ ਕੋਈ ਨਜ਼ਰੀਆ ਥੋੜ੍ਹਾ ਵਾ। ਕਾਰੋਬਾਰ ਕਰਦੇ ਹਾਂ ਅਸੀਂ ਵੀ, ਟੈਕਸ ਪੇਡ ਹੈਗੇ ਆ, ਲਾਇਸੈਂਸ ਲਿੱਤਾ ਉਹਨੂੰ, ਸਾਡੇ ਕੋਲ ਲਾਇਸੈਂਸ ਤੇ ਬਾਹਰ ਭੇਜਣ ਦਾ, ਪਰ ਇਹਨਾਂ ਕੋਲ ਕੀ ਲਾਇਸੈਂਸ ਹੈਗਾ ਕਿਸੇ ਕੋਲ ਪੈਸੇ ਲੈਣ ਦਾ?
ਜਥੇਬੰਦੀਆਂ ਜਿਹੜੀਆਂ ਆਈਆਂ ਤੁਹਾਡੇ ਕੋਲ, ਉਸ ਤੋਂ ਪਹਿਲਾਂ ਤੁਹਾਡੀ ਫੋਨ ਤੇ ਕੋਈ ਗੱਲਬਾਤ ਹੋਈ ਜਾਂ ਸਿੱਧਾ ਤੁਹਾਡੇ ਕੋਲ ਆ ਕੇ ਤੇ ਪੈਸੇ ਮੰਗਣੇ ਸ਼ੁਰੂ ਹੋ ਗਏ?
ਹਾਂਜੀ, ਫੋਨ ਤੇ ਫੋਨ ਤੇ ਉਸ ਟਾਈਮ ਨਹੀਂ, ਅੱਜ ਤੋਂ ਕੋਈ ਦਸ ਪੰਦਰਾਂ ਵੀਹ ਦਿਨ ਪਹਿਲਾਂ ਗੱਲ ਹੋਈ ਸੀ, ਉਸ ਟਾਈਮ ਇਹੀ ਗੱਲ ਕਹੀ। ਮੈਂ ਕਿਹਾ ਸਰ, ਮੈਂ ਟਿਕਟ ਵੀਜ਼ੇ ਤੇ ਪੈਸੇ ਲਿੱਤੇ, ਮੈਂ ਕੋਈ ਫਾਲਤੂ ਪੈਸਾ ਨਹੀਂ ਲਿੱਤਾ। ਜੇ ਲਿੱਤਾ ਤਾਂ ਮੇਰੇ ਕੋਲ ਮੈਨੂੰ ਜਾ ਕੇ ਪੁਲਿਸ ਕੰਪਲੇਂਟ ਕਰੋ, ਮੇਰੇ ਤੇ ਕੇਸ ਕਰੋ, ਬਣਦੀ ਕਾਰਵਾਈ ਮੇਰੇ ਤੇ ਕਰੋ, ਜੇ ਮੈਂ ਦੇ ਦਵਾਂ ਮੈਂ ਦੇ ਦਵਾਂਗਾ। ਗੱਲ ਦਸ ਵੀਹ ਹਜ਼ਾਰ ਦੀ ਨਹੀਂ ਹੈ, ਦਸ ਗੱਲ ਇਹ ਕਿ ਅਗਰ ਮੈਂ ਦਸ ਹਜ਼ਾਰ ਰੁਪਏ ਇਹਨਾਂ ਨੂੰ ਦੇ ਦਿੰਦਾ, ਇਹਨਾਂ ਦੇ ਦਸ ਹਜ਼ਾਰ ਜੋਗੇ ਹੈ, ਅਗਰ ਦਸ ਹਜ਼ਾਰ ਰੁਪਏ ਦੇ ਦਿੰਦਾ, ਇਹਨਾਂ ਦੋ ਦੋ ਹਜ਼ਾਰ ਰੁਪਏ ਵੰਡਣਾ ਸੀ, ਇਹਨਾਂ ਚਲੇ ਜਾਣਾ ਸੀ। ਫਿਰ ਉਸ ਤੋਂ ਬਾਅਦ ਇਹਨਾਂ ਦੂਜਾ ਬੰਦਾ ਟਾਰਗੇਟ ਕਰਨਾ ਸੀ। ਇਹ ਕਾਰੋਬਾਰ ਬਣ ਗਿਆ ਸੀ। ਜਿਸ ਤਰ੍ਹਾਂ ਅੱਜ ਕੱਲ੍ਹ ਆਪਾਂ ਕਹਿੰਦੇ ਇੱਕ ਬ੍ਰਾਂਡ ਬਣਿਆ ਨਾ ਭਾਨਾ ਸਿੱਧੂ, ਇਹ ਨਵਾਂ ਭਾਨਾ ਸਿੱਧੂ ਬਣਨ ਦੀ ਕੋਸ਼ਿਸ਼ ਕਰਦੇ ਆ।
ਤੁਸੀਂ ਕੀ ਮੰਨਦੇ ਹੋ ਕਿ ਉਹ ਵਾਕਈ ਕਿਸਾਨ ਜਥੇਬੰਦੀਆਂ ਹੀ ਜਾਂ ਉਹਨਾਂ ਦੀ ਭੇਜ 'ਚ ਹੋਰ ਬੰਦੇ ਆਏ ਸੀ?
ਦੇਖੋ, ਮੈਂ ਮੈਂ ਕਿਸੇ ਨੂੰ ਏਦਾਂ ਨਹੀਂ ਕਹਿ ਸਕਦਾ।
ਦੇਖੋ,
ਜੋ ਉਹ ਕਹਿ ਰਹੇ ਸੀ, ਉਹਨਾਂ ਦੀ ਉਹਨੇ ਖੁਦ ਵੀਡੀਓ ਕਿ ਅਸੀਂ ਕਿਸਾਨ ਜਥੇਬੰਦੀ ਤੋਂ ਹੋ ਗਏ।
ਹਾਂਜੀ,
ਹੁਣ ਕਿਹੜੀ ਜਥੇਬੰਦੀ ਤੋਂ ਹੈ ਮੈਨੂੰ ਨਹੀਂ ਪਤਾ।
ਨਾਮ ਨਹੀਂ ਦੱਸਿਆ ਆਪਣੀ ਜਥੇਬੰਦੀ ਦਾ।
ਨਹੀਂ, ਉਹਨਾਂ ਦੀ ਇੱਕ ਸੇਵਾ ਸੁਸਾਇਟੀ ਕੀ ਹੈ, ਉਹਨਾਂ ਯੂ ਉਹਨਾਂ ਆਪਣੀ ਵੀਡੀਓ YouTube channel ਚਲਾਈ ਮੇਰੀ, ਬਿਨਾਂ ਮੈਨੂੰ ਤੋਂ ਪੁੱਛੇ ਕਿਸੇ, ਦੋ ਚੈਨਲ ਨੇ ਵੀ ਚਲਾਤੀ ਵੀਡੀਓ ਬਿਨਾਂ ਪੁੱਛੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਯਾਨੀ ਕਿ ਦੇਖੋ, ਪੱਤਰਕਾਰ ਕੰਮ ਹੁੰਦਾ ਦੋਨੋਂ ਸਾਈਡ ਦਾ ਵਿਊਜ਼ ਲੈ ਕੇ ਇੱਕ ਵੀਡੀਓ ਅਪਡੇਟ ਕਰਨੀ ਹੈ। ਉਹਨਾਂ ਆਪਣੀ ਇੱਕ ਵਿਊਜ਼ ਲੈਣ ਵਾਸਤੇ, ਇੱਕ ਸੋਸ਼ਲ ਮੀਡੀਆ ਤੇ ਆਪਣਾ ਪਲੇਟਫਾਰਮ ਨੂੰ ਸੈੱਟ ਕਰਨ ਵਾਸਤੇ, ਬਸ that's all.
ਠੀਕ ਹੈ ਜੀ, ਹੂੰ ਹੂੰ ਹਾਂਜੀ,
ਤੁਹਾਨੂੰ ਪਤਾ ਹੈ ਕਿ YouTube ਦਾ ਜ਼ਮਾਨਾ ਹੈਗਾ, ਹਰ ਚੀਜ਼ ਦੀ ਕਮਾਈ ਮਿਲਦੀ ਹੈ। ਏਜੰਟਾਂ ਦੀ ਵੀਡੀਓ ਹਰ ਇੱਕ ਬੰਦਾ ਚੰਗੀ ਤਰ੍ਹਾਂ ਵੇਖਦਾ, ਕਿਸਾਨਾਂ ਦੀ ਵੀਡੀਓ ਚੰਗੀ ਤਰ੍ਹਾਂ ਦੇਖਦਾ ਹੈਗਾ, ਮਜ਼ੇ ਲੈਣ ਵਾਸਤੇ ਜੋ ਵੀ ਹੈ। ਇਹਦੇ ਜੋ ਸਹੀ ਅਦਾਰਾ ਹੈਗਾ, ਅਸੀਂ ਆਪਣਾ ਕੰਮ ਕੀਤਾ, ਕੰਮ ਦੇ ਪੈਸੇ ਮੰਗੇ, ਤੇ ਉਸੇ ਗੱਲ ਤੇ ਮੈਂ ਅੱਜ ਵੀ ਅੜਿਆ ਹਾਂ ਤੇ ਆਉਣ ਤੇ ਬਾਅਦ ਵੀ ਅੜਾਂਗਾ। ਜੋ ਇਹਨਾਂ ਕਿਸਾਨਾਂ ਨਾਲ ਮੇਰੇ ਨਾਲ ਜੋ ਕਿਸਾਨ ਕਹਿੰਦੇ ਆਪਣੇ ਆਪ ਨੂੰ, ਇਹਨਾਂ ਜੋ ਮੁੱਦਾ ਹੈਗਾ ਉਹ ਮੈਂ ਪ੍ਰਸ਼ਾਸਨ ਨੂੰ ਵੀ ਐਪਲੀਕੇਸ਼ਨ ਦਿੱਤੀ ਹੈ ਤੇ ਮੈਂ ਕੋਰਟ ਤੱਕ ਵੀ ਘਸੀਟਾਂਗਾ ਉਹਨਾਂ ਨੂੰ, ਲਾਸਟ ਤੱਕ ਲੈ ਜਾਓ, ਜੋ ਉਹਨਾਂ ਮੇਰੇ ਇਲਜ਼ਾਮ ਲਾਏ ਆ ਉਹ ਸਾਬਤ ਕਰਨ।
ਠੀਕ ਹੈ ਜੀ, ਠੀਕ ਹੈ ਜੀ। ਹੁਣ ਆਪਣੇ ਹੱਕ ਦੇ ਲਈ ਪ੍ਰਸ਼ਾਸਨ ਤੋਂ ਕਿਹੜੀ ਮਦਦ ਮੰਗ ਰਹੇ ਹੋ ਤੁਸੀਂ?
ਮੈਂ ਇਹ ਮੰਗ ਮੰਨਦਾ ਕਿ ਜੇ ਜੋ ਮੇਰੇ ਨਾਲ ਹੋਇਆ ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ ਸਕਦਾ। ਅੱਜ ਮੈਂ ਇੱਕ ਮੈਂ ਇੱਕ ਟਰੈਵਲ ਏਜੰਟ ਹੈਗਾ, ਕੱਲ੍ਹ ਨੂੰ ਕੋਈ ਏਜੰਸੀ ਵਾਲਾ, ਕੋਈ ਸਟੋਰ ਕੀਪਰ, ਕੋਈ ਡਾਕਟਰ, ਕਿਸੇ ਨੂੰ ਕਰ ਸਕਦੇ ਇਹ ਲੋਕ। ਕੋਈ ਇਹਨਾਂ ਨੂੰ ਇਹ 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 ਅਨਪੜ੍ਹ ਲੋਕ ਨੇ, ਜੋ ਮੇਰੇ ਆਫਿਸ ਦੇ ਅਨਪੜ੍ਹ ਸੀ। ਜੋ ਕੋਈ ਆਓ ਦੇਖੋ ਯਾਰ, ਬੰਦਾ ਗਿਆ ਫਲਾਈਟ 'ਚ ਗਿਆ ਹੋਏਗਾ, ਜ਼ਬਰਦਸਤੀ ਮੈਂ ਕਿਸੇ ਨੂੰ ਭੇਜਦਾ ਨਹੀਂ। ਮੈਂ ਕਿਹਾ ਟਿਕਟ ਦਵਾਂਗਾ ਏਅਰਪੋਰਟ ਫਲਾਈਟ ਤੁਸੀਂ ਬਹਿਣਾ, ਮੈਂ ਥੋੜ੍ਹਾ ਪਾ ਕੇ ਆਣਾ। ਉਹ ਕਹਿੰਦਾ ਤੂੰ ਕਿਉਂ ਭੇਜਿਆ? ਮੈਂ ਕਿਹਾ ਨਾ ਜਾਂਦਾ। ਦੇਖੋ, ਗੱਲ ਮੈਂ ਉਹ ਨਹੀਂ ਕਰਦਾ, ਜਦੋਂ ਆਪਾਂ ਏਜੰਟ ਕੋਲ ਕੰਮ ਲੈਣਾ ਹੁੰਦਾ ਨਾ, ਉਦੋਂ ਅਸੀਂ ਏਜੰਟ ਕੋਲ ਹਾਂਜੀ ਹਾਂਜੀ, ਅਗਰ ਅੱਗੇ ਜੇ ਕੋਈ ਦਿੱਕਤ ਆਉਂਦੀ ਏਜੰਟ ਪੂਰਾ, ਮੈਂ ਨਹੀਂ ਮੰਨਦਾ ਸਾਰੇ ਨਹੀਂ ਸਾਰੇ ਏਜੰਟ ਸਹੀ ਹੁੰਦੇ ਆ, ਕੁਝ ਗਲਤ ਵੀ ਹੁੰਦੇ ਕੁਝ ਲੋਕ। ਜੋ ਗਲਤ ਹੈ ਉਹ ਗਲਤ ਹੈ, ਜੋ ਸਹੀ ਹੈ ਸਹੀ ਹੈ। ਹਰ ਇੱਕ ਨੂੰ ਇੱਕੋ ਨਜ਼ਰੀਏ ਨਾਲ ਨਹੀਂ ਦੇਖਣਾ ਚਾਹੀਦਾ। ਪਹਿਲੇ ਉਸ ਦਾ ਪੱਖ ਵੇਖੋ, ਕੀ ਕਹਿੰਦਾ ਵਾ, ਉਹਦੀ ਗੱਲ ਸੁਣੋ, ਸੁਣਨ ਤੋਂ ਬਾਅਦ ਆਪਾਂ ਫਿਰ ਉਹ ਜੱਜਮੈਂਟ ਦਈਏ। ਅਸੀਂ ਕਮੈਂਟਾਂ 'ਚ ਫੇਸਬੁੱਕ ਤੇ ਕਹੀਏ ਚੋਰ ਹੈ, ਠੱਗ ਹੈ, ਇਹ ਹੈ, ਉਹ ਹੈ, ਇਹ ਉਹ ਅਨਪੜ੍ਹ ਲੋਕ ਹੈ ਜਨਾ।
ਕਿੰਨਾ ਚਿਰ ਹੋ ਗਿਆ ਆਪਾਂ ਨੂੰ ਕੰਮ ਕਰਦੇ ਹੋਏ?
ਮੈਨੂੰ ਤੇ ਪੰਜ ਸਾਲ ਹੋ ਗਏ ਕੰਮ ਕਰਦੇ ਨੂੰ, ਪਹਿਲਾਂ ਕਦੇ ਇਸ ਤਰ੍ਹਾਂ ਨਹੀਂ ਹੋਇਆ, ਕਿਉਂਕਿ ਮੈਂ ਕੰਮ ਬਿਲਕੁਲ ਓਕੇ ਕਰਦਾ।
ਪੰਜ ਸਾਲ 'ਚ ਪਹਿਲਾਂ ਕਦੇ ਇਸ ਤਰ੍ਹਾਂ ਦਾ ਰੌਲਾ
ਮੈਂ ਸਵੇਰੇ ਦਸ ਵਜੇ ਲੈ ਕੇ ਸ਼ਾਮੀ ਪੰਜ ਵਜੇ ਆਫਿਸ ਅਵੇਲੇਬਲ ਹੁੰਦਾ। ਕੋਈ ਵੀ ਆ ਕੇ ਮੈਨੂੰ ਚੌਵੀ ਘੰਟੇ ਬਾਰਾਂ ਘੰਟੇ ਮੈਂ ਇੱਥੇ ਬਾਹਰ ਘੱਟੋ ਬਾਰਾਂ ਘੰਟੇ ਆਫਿਸ ਹੁੰਦਾ ਮੈਂ ਘੱਟ ਤੋਂ ਘੱਟ। ਮੈਂ ਚੌਵੀ ਘੰਟੇ ਬੈਠਾ, ਹਮੇਸ਼ਾ ਮੇਰਾ ਫੋਨ ਚੱਲਦਾ ਹੁੰਦਾ। ਹਾਂ, ਸਾਡੇ ਕੋਲ ਕੋਈ ਬੰਦਾ ਆਂਦਾ ਵੀ ਹੈ ਕਿ ਕੋਈ ਪਰੇਸ਼ਾਨੀ ਲੈ ਕੇ ਆਂਦਾ ਕਿ ਸਰ ਅਸੀਂ ਦੀ ਗਰੀਬ ਬੰਦੇ ਆ, ਸਾਡੇ ਨਾਲ ਕੋਈ ਐਡਜਸਟਮੈਂਟ ਕਰੋ, ਅਸੀਂ ਉਹ ਵੀ ਕਰਦੇ ਹਾਂ। ਕਿਉਂ ਜੋ ਰੱਬ ਨੇ ਸਾਨੂੰ ਇੰਨੇ ਜੋਗਾ ਕੀਤਾ ਗਾ। ਪਰ ਇਹਨਾਂ ਨੂੰ ਇਹਨਾਂ ਨੂੰ ਵਾਸਤੇ ਪੈਸਾ ਦੇਣ ਵਾਸਤੇ ਮੈਂ ਕੋਈ ਇੱਕ ਰੁਪਿਆ ਨਹੀਂਗਾ। ਮੈਂ ਅੱਜ ਵੀ ਕਹਿੰਦਾ ਤੇ ਅੱਗੇ ਵੀ ਕਹਾਂਗਾ, ਇੱਕ ਰੁਪਈਆ ਨਹੀਂ ਦੇਵਾਂਗਾ ਮੈਂ।
ਕੋਈ ਉਹਨਾਂ ਨੇ ਇਸ ਤੋਂ ਪਹਿਲਾਂ ਕੋਈ ਪੁਲਿਸ ਕੰਪਲੇਂਟ ਵਗੈਰਾ ਕੋਈ ਕੀਤੀ?
ਨਹੀਂ, ਪੁਲਿਸ ਕੰਪਲੇਂਟ ਵਗੈਰਾ ਕੁਛ ਨਹੀਂ ਕੀਤੀ।
ਕੋਈ ਕੰਪਲੇਂਟ ਨਹੀਂ ਕੀਤੀ, ਯਾਨੀ ਕਿ ਕਾਨੂੰਨ ਆਪਣੇ ਹੱਥ ਦੇ ਵਿੱਚ ਲੈਣ ਦੀ ਕੋਸ਼ਿਸ਼ ਕੀਤੀ ਗਈ।
ਮੈਨੂੰ ਮੇਰੇ ਆਫਿਸ ਦਾ ਹੱਥਾਂ ਪਾਈਏ ਮੇਰੇ, ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ, ਮੈਨੂੰ ਆਫਿਸ ਤੋਂ ਨਿਕਲਦੀ, ਤੁਸੀਂ ਆਫਿਸ ਨੂੰ ਨਿਕਲਣਾ, ਮੈਂ ਆਪਣੇ ਆਫਿਸ 'ਚ ਬੈਠਾ, ਕਹਿੰਦਾ ਬਾਹਰ ਨਹੀਂ ਆਣਾ, ਤੂੰ ਉੱਥੇ ਬੈਠ, ਧੱਕਾ ਮੁੱਕੀ।
ਪਹਿਲਾਂ ਕੋਈ ਹੱਥ ਪਾਈ ਹੋਈ ਉਸ ਟਾਈਮ ਤੇ?
ਕੀਤੀ ਸਾਡੇ ਨਾਲ। ਪੁਲਿਸ ਪ੍ਰਸ਼ਾਸਨ ਵੀ ਆਈ, ਉਹਨਾਂ ਨਾਲ ਵੀ ਧੱਕਾ ਮੁੱਕੀ ਕੀਤੀ ਇਹਨਾਂ ਨੇ।
ਯਾਨੀ ਕਿ ਮੁਲਾਜ਼ਮਾਂ ਨਾਲ ਵੀ ਧੱਕੇ ਮੁੱਕੀ,
ਹਾਂ, ਧੱਕਾ ਮੁੱਕੀ ਕੀਤੀ। ਵੀਡੀਓ ਵੇਖਦੇ ਮੁਲਾਜ਼ਮ ਬੋਲਦਾ ਕਿ ਇੱਕ ਬੰਦਾ ਗੱਲ ਕਰੋ, ਬਹਿਸ ਹਾਈਪਰ ਹੋ ਰਿਹਾ, ਜਿਸ ਤਰ੍ਹਾਂ ਮੈਨੂੰ ਲੱਗਦਾ ਕੋਈ ਨਸ਼ਾ ਕੀਤਾ ਉਹਨਾਂ ਨੇ, ਜੋ ਜਿਸ ਤਰ੍ਹਾਂ ਬੋਲਦੇ ਪਏ ਹਾਈਪਰ ਕਰਦੇ, ਮੈਨੂੰ ਹਾਈਪਰ ਕਰਦੇ। ਮੈਂ ਲੜਾਈ ਕਰਨ ਦਾ ਕੋਸ਼ਿਸ਼ ਕਰ, ਪਰ ਮੈਂ ਬਿਜ਼ਨਸਮੈਨ ਬੰਦਾ, ਮੈਂ ਇਹਨਾਂ ਵਾਂਗੂ ਲੜਨਾ ਨਹੀਂ ਚਾਹੁੰਦਾ ਇਹਨਾਂ ਨਾਲ। ਮੈਂ ਕਾਨੂੰਨੀ ਦਾਇਰੇ 'ਚ ਲੈ ਕੇ ਲੜਾਂਗਾ ਤੇ ਆਪਣੀ ਲੜਾਈ ਨੂੰ ਕੰਟੀਨਿਊ ਕਰਾਂਗਾ। ਕੱਲ੍ਹ ਨੂੰ ਇਹ ਕਿਸੇ ਹੋਰ ਨਾਲ ਨਾ ਕਰਨ, ਕਰਨ ਤੋਂ ਪਹਿਲੇ ਸੌ ਵਾਰ ਸੋਚਣ।
ਯਾਨੀ ਕਿ ਭੀੜ ਦੇ ਭੀੜ ਦੇ ਰੂਪ ਦੇ ਵਿੱਚ ਆਏ ਤੇ ਉਹਨਾਂ ਨੇ ਕਾਨੂੰਨ ਆਪਣੇ ਹੱਥ 'ਚ ਲੈ ਕੇ ਜੋ ਤੁਹਾਡੇ ਨਾਲ ਬਦਸਲੂਕੀ ਕੀਤੀ, ਉਹਦੀ ਲੜਾਈ ਤੁਸੀਂ ਅੱਗੇ ਕਾਨੂੰਨੀ ਤੌਰ ਤੇ ਲੜੋਗੇ।
ਬਸ ਉਹ ਕਾਨੂੰਨੀ ਲੋਕ ਹੈ। ਜੋ ਗੱਲ ਪੰਜਾਹ ਹਜ਼ਾਰ ਦੀ ਮੈਟਰ ਜੇ ਮੈਂ ਦੇਣਾ ਹੋਊਗਾ, ਉਹ ਮੈਂ ਦੇ ਦਾਂਗਾ, ਉਹ ਕੋਈ ਵੱਡੀ ਗੱਲ ਨਹੀਂ ਹੈ। ਦੇਣਾ ਨਹੀਂ ਤਾਂ ਕਾਨੂੰਨ ਦੇਖੇਗਾ, ਲੇਕਿਨ ਜੋ ਮੇਰੇ ਨਾਲ ਹੋਇਆ ਉਹ ਕਾਨੂੰਨੀ ਲੜਾਈ ਮੈਂ ਲਾਸਟ ਤੱਕ ਲੜਾਂਗਾ। ਇਹਨਾਂ ਨੂੰ ਹਾਈ ਕੋਰਟ ਤੱਕ ਲੈ ਕੇ ਜਾਵਾਂਗਾ ਤੇ ਇਹਨਾਂ ਨੂੰ ਪਤਾ ਲੱਗੇਗਾ ਕਿ ਕੱਲ੍ਹ ਕਿਸੇ ਨਾਲ ਅੱਜ ਤੋਂ ਬਾਅਦ ਕਰਨ ਤੋਂ ਪਹਿਲੇ ਸੌ ਵਾਰੀ ਸੋਚਣਗੇ। ਇਹ ਨਹੀਂ ਕੋਈ ਵੀ ਕੋਈ ਵੀ ਜਥੇਬੰਦੀ ਦੀ ਆੜ ਦੇ ਵਿੱਚ ਕਿਸੇ ਵੀ ਕਾਰੋਬਾਰੀ ਨੂੰ ਇਹ ਤੰਗ ਨਹੀਂ ਕਰਨਗੇ। ਪੰਜਾਬ ਦੇ ਪੈਸੇ ਪਹਿਲੇ ਕਾਰੋਬਾਰ ਨਹੀਂਗਾ।
ਜੀ ਬਿਲਕੁਲ।
Bhagwant mann ਜੀ ਖੁਦ ਕਾਰੋਬਾਰੀ ਬੋਲਦੇ ਪੰਜਾਬ ਛੱਡ ਕਿੱਥੋਂ ਕਰਨਾ, ਕਿਸੇ ਫੈਕਟਰੀ ਬਾਹਰ ਧਰਨਾ, ਕਿਤੇ ਸ਼ੋਰੂਮ ਦੇ ਬਾਹਰ ਧਰਨਾ, ਹੋਰ ਕਹਿ ਰਿਹਾ ਕੀ ਗਿਆ ਸਰ। ਦੇਖੋ, ਕਿਸਾਨਾਂ ਦੀ ਲੜਾਈ ਸਰਕਾਰਾਂ ਨਾਲ ਹੋ ਸਕਦੀ ਹੈ, ਪ੍ਰਸ਼ਾਸਨ ਹੋ ਸਕਦੀ, ਆਮ ਇਨਸਾਨਾਂ ਨਾਲ ਕੀ ਲੜਾਈ ਹੈ? ਅਸੀਂ ਤਾਂ ਆਮ ਇਨਸਾਨ ਇਹਨਾਂ ਵਾਂਗੂ ਹੋ ਗਏ। ਜੇ ਇਹ ਅਗਰ ਅਗਰ ਆਪਣੇ ਨੂੰ ਕਿਸਾਨ ਕਹਿੰਦੇ, ਅਸੀਂ ਵੀ ਕਿਸਾਨ ਹੀ, ਅਸੀਂ ਇਹਨਾਂ ਦਾ ਹੀ ਖਾਂਦੇ ਆ, ਤੇ ਇਹ ਲੋਕ ਸਾਡੇ ਨਾਲ ਇਦਾਂ ਕਰਨਗੇ, ਫਿਰ ਅਸੀਂ ਕਿੱਥੇ ਜਾਵਾਂਗੇ?
ਜੀ ਬਿਲਕੁਲ। ਪੰਜਾਬ ਦੇ ਵਿੱਚ ਇਹ ਬਹੁਤ ਹੀ ਸਮੱਸਿਆ ਵੱਡੀ ਹੈਗੀ ਹੈ ਕਿ ਜਗ੍ਹਾ ਜਗ੍ਹਾ ਧਰਨੇ ਲੱਗ ਜਾਂਦੇ, ਕਦੋਂ ਕਿਸ ਦੇ ਬਾਹਰ ਧਰਨਾ ਲੱਗ ਜਾਏਗਾ, ਉਸ ਦਾ ਵਪਾਰਿਕ ਤੌਰ ਤੇ ਬਹੁਤ ਵੱਡਾ ਘਾਣ ਹੁੰਦਾ ਜੇ। ਪੰਜਾਬ ਦੇ ਵਿੱਚ ਜਿਹੜੀ ਪੰਜਾਬ ਦੀ ਆਵਾਮ ਹੈ ਉਹਦੇ ਨਾਲ ਧੱਕਾ ਹੁੰਦਾ, ਕਾਰਨ ਕਿ ਇਨਵੈਸਟਮੈਂਟ ਜੇ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਵਪਾਰ ਨਹੀਂ ਵਧੇਗਾ ਤੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਵਧੇਗੀ, ਤੇ ਬੇਰੁਜ਼ਗਾਰੀ ਦਾ ਤੁਸੀਂ ਆਲਮ ਦੇਖ ਹੀ ਰਹੇ ਹੋ ਕਿ ਕਿਸ ਤਰ੍ਹਾਂ ਨਸ਼ੇ ਗਲੀ ਗਲੀ ਦੇ ਵਿੱਚ ਨਸ਼ੇ ਵਿਕ ਰਹੇ ਤੇ ਜਵਾਨੀ ਨਸ਼ਿਆਂ ਦੇ ਵਿੱਚ ਰੁਲ ਰਹੀ ਹੈ। ਲੇਕਿਨ ਇਸ ਤਰ੍ਹਾਂ ਦੇ ਵਿੱਚ ਜਿਹੜੇ ਕਾਰੇ ਹੋ ਰਹੇ ਪੰਜਾਬ ਦੇ ਵਿੱਚ, ਉਹਨੂੰ ਠੱਲ ਪਾਣੀ ਬਹੁਤ ਜ਼ਰੂਰੀ ਹੈ ਤੇ ਪ੍ਰਸ਼ਾਸਨ ਨੂੰ ਵੀ ਇਸ ਦੀ ਮਦਦ ਕਰਨੀ ਚਾਹੀਦੀ ਹੈ ਕਿ ਕਿਸੇ ਦੇ ਦਫ਼ਤਰ ਦੇ ਵਿੱਚ ਭੀੜ ਬਣ ਕੇ ਨਾ ਜਾਇਆ ਜਾਵੇ, ਕਿਉਂਕਿ ਵਪਾਰੀਆਂ ਨਾਲ ਹੀ ਸਰਕਾਰ ਨੂੰ ਟੈਕਸ ਆਉਂਦਾ ਤੇ ਵਪਾਰੀ ਹੀ ਸੂਬੇ ਨੂੰ ਚਲਾਉਂਦੇ ਹਨ, ਤੇ ਵਪਾਰੀਆਂ ਦੀ ਸਿਕਿਉਰਿਟੀ ਜਿਹੜੀ ਹੈ ਸਰਕਾਰ ਨੂੰ ਉਹ ਮੁਹੱਈਆ ਕਰਾਉਣੀ ਚਾਹੀਦੀ ਹੈ।